ਫਰੀਦਕੋਟ ਦੇ ਸੁੱਖਣ ਵਾਲੇ ਪਿੰਡ ਦੇ ਵਿੱਚ ਕਤਲਕਾਂਡ ਦੇ ਵਿੱਚ ਇੱਕ ਨਵਾਂ ਮੋੜ ਆਇਆ ਗਾ। ਪੁਲਿਸ ਵੱਲੋਂ ਜਿਹੜਾ ਇੱਕ ਅਹਿਮ ਖੁਲਾਸੇ ਕੀਤੇ ਗਏ ਨੇ, ਉਹ ਤੁਸੀਂ ਵੀਡੀਓ ਜ਼ਰੂਰ ਅੱਗੇ ਜਾ ਕੇ ਤੁਹਾਨੂੰ ਦੱਸਦੇ ਆ ਕਿ ਕੀ ਖੁਲਾਸੇ ਆ। ਦੂਸਰੇ ਪਾਸੇ ਰਵਨੀਤ ਬਿੱਟੂ ਨੇ ਜਿਹੜਾ ਕਾਂਗਰਸ ਤੇ ਜਿਹੜਾ ਨਿਸ਼ਾਨੇ ਸਾਧੇ ਆ, ਉਹ ਵੀ ਤੁਹਾਨੂੰ ਜ਼ਰੂਰ ਖਬਰ ਦੱਸਦੇ ਆ। ਤੇ ਖਬਰ ਨੂੰ ਸ਼ੁਰੂ ਕਰਦੇ ਆ ਤੇ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਤੁਸੀਂ ਲਾਇਕ ਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਗੱਲ ਆਪਾਂ ਗੱਲ ਕਰੀਏ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣ ਵਾਲੇ ਦੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਇੱਕ ਨੌਜਵਾਨ ਗੁਰਵਿੰਦਰ ਸਿੰਘ, ਚੜ੍ਹਦੀ ਉਮਰ, ਮੁਸਫੁੱਟ ਗੱਭਰੂ, ਜਿਹੜਾ ਕਿ ਇੱਕ ਸੱਪਣੀ ਨੇ, ਇੱਕ ਪਾਪਣ ਨੇ, ਇੱਕ ਡੈਣ ਨੇ, ਇੱਕ ਉਹਦੀ ਹੀ ਪਤਨੀ, ਆਪਾਂ ਹੁਣ ਪਤਨੀ ਕਹਿਣ ਦੇ ਲਾਇਕ ਨਹੀਂ, ਕਿ ਜਿਹੜੀ ਨੇ ਕਿ ਉਹਨੂੰ ਖਾ ਲਿਆ। ਪੁਲਿਸ ਵੱਲੋਂ ਇਹ ਖੁਲਾਸੇ ਕੀਤੇ ਗਏ ਆ ਕਿ ਜਿਹੜਾ ਰੁਪਿੰਦਰ ਕੌਰ ਤੋਂ ਜਿਹੜਾ ਪੁੱਛਗਿੱਛ ਹੋਈ ਆ, ਉਹਦੇ ਵਿੱਚ ਦੱਸਿਆ, ਰੁਪਿੰਦਰ ਕੌਰ ਕਹਿੰਦੀ ਆ ਕਿ ਉਹਨੇ ਕਈ ਸੀਰੀਅਸ ਦੇਖਦੀ ਸੀ, ਉਹ ਸੀਰੀਅਲ ਦੇਖਦੀ ਸੀ ਫੋਨ ਤੇ, ਜਿਹੜਾ ਮੋਬਾਈਲ ਦੇ ਵਿੱਚ ਆ, ਤੇ ਜਿਹੜਾ ਕਿ ਕਿਵੇਂ ਆਪਣੇ ਪਤੀ ਨੂੰ ਜਿਹੜਾ ਮੌਤ ਦੇ ਘਾਟ ਉਤਾਰੇ, ਜਿਹੜਾ ਨਵੇਂ ਨਵੇਂ ਤਰੀਕੇ ਜਿਹੜਾ ਢੰਗ ਅਪਣਾਉਂਦੀ ਸੀ। ਇਹ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਸੀਰੀਅਲ ਦੇਖਦੀ ਦੀ ਬਾਅਦ ਦੇ ਵਿੱਚ ਫਿਰ ਜਿਹੜਾ ਕਿ ਤਿੰਨ ਵਾਰੀ ਜਿਹੜਾ ਗੁਰਵਿੰਦਰ ਸਿੰਘ ਨੂੰ ਜਿਹੜਾ ਜ਼ਹਿਰ ਦਿੱਤਾ ਗਿਆ, ਦੋ ਵਾਰੀ ਜਿਹੜੀ ਅਸਫਲ ਰਹੀ, ਜਿਹੜਾ ਤੀਸਰੀ ਵਾਰੀ ਉਹ ਸਫਲ ਹੋਈ। ਜਿਹੜਾ ਦੋ, ਇੱਕ ਆਪਦੇ ਆਸ਼ਕ ਦੇ ਨਾਲ ਤੇ ਇੱਕ ਉਹਦੇ ਨਾਲ ਹੋਰ ਜਿਹੜਾ ਇੱਕ ਦਰਿੰਦਾ ਸੀ, ਜਿਹੜਾ ਤਿੰਨਾਂ ਨੇ ਰਲ ਕੇ ਜਿਹੜਾ ਇੱਕ ਫਿਰ ਸਕੀਮ ਬਣਾਈ। ਜਿਹੜਾ ਇੱਥੋਂ ਤੱਕ ਦੱਸਿਆ ਜਾ ਰਿਹਾ ਕਿ ਗੁਰਵਿੰਦਰ ਸਿੰਘ ਨੂੰ ਇਸ ਦਾ ਜਿਹੜਾ ਆਚਰਨ ਸੀ, ਜਿਹੜਾ ਪਹਿਲਾਂ ਹੀ ਆਸ਼ਕ ਦੇ ਨਾਲ ਇਹ ਫੜੀ ਗਈ ਸੀ, ਪਰ ਇਸ ਤੋਂ ਪਹਿਲਾਂ ਹੀ ਜਿਹੜਾ ਗੁਰਵਿੰਦਰ ਸਿੰਘ ਨੇ ਆਪਣੀ ਭੈਣ ਨੂੰ ਜਿਹੜਾ ਸਾਰਾ ਕੁਝ ਦੱਸ ਦਿੱਤਾ ਸੀ ਇਹਦੀਆਂ ਕਰਤੂਤਾਂ। ਪਰ ਉਹਨੂੰ ਲੱਗਦਾ ਸੀ ਕਿਤੇ ਨਾ ਕਿਤੇ ਵੀ ਘਰ ਵਸਾਉਣਾ ਗਾ, ਘਰ ਨਾ ਪੱਟਿਆ ਜਾਵੇ। ਉਹਨੇ ਜਿਹੜਾ ਇਹ ਇੱਕ ਡੈਣ ਸੀ, ਜਿਹੜੀ ਇੱਕ ਸਾਪਣੀ ਸੀ, ਉਹ ਘਰ ਦੇ ਵਿੱਚ ਪਾਲ ਰੱਖੀ ਸੀ, ਜਿਹੜਾ ਲਗਾਤਾਰ ਦੁੱਧ ਪਿਲਾ ਰਿਹਾ ਸੀ। ਆਖਰ ਸਾਪਣੀ ਫਿਰ ਸਾਪਣੀ ਹੁੰਦੀ ਆ ਤੇ ਡੰਗ ਮਾਰੀ ਗਈ। ਇੱਕ ਇਕਲੌਤਾ ਪੁੱਤਰ ਮਾਪਿਆਂ ਦਾ ਚੜ੍ਹਦੀ ਜਵਾਨੀ ਦੇ ਵਿੱਚ ਇਹ ਡੈਣ ਨੇ ਜਿਹੜਾ ਡੱਸ ਲਿਆ। ਤੁਹਾਨੂੰ ਦੱਸ ਦਈਏ ਕਿ ਇਹ ਵੀ ਦੱਸਿਆ ਜਾ ਰਿਹਾ ਕਿ ਗੁਰਵਿੰਦਰ ਸਿੰਘ ਨੂੰ ਜਿਹੜਾ ਕਿ ਤੀਸਰੀ ਵਾਰੀ ਜਦੋਂ ਉਹਨੂੰ ਮਾਰਨ ਦੀ ਪਲਾਨ ਕੀਤਾ ਤੇ ਉਸ ਵੇਲੇ ਵੀ ਜਿਹੜਾ ਉਹਨੂੰ ਨੀਂਦ ਦੀਆਂ ਗੋਲੀਆਂ ਪਾਈਆਂ ਗਈਆਂ, ਜ਼ਹਿਰ ਦਿੱਤਾ ਗਿਆ। ਇੱਥੋਂ ਤੱਕ ਕਿ ਕੁੱਤੇ ਨੂੰ ਵੀ ਜਿਹੜਾ ਬੇਜ਼ਬਾਨ, ਦੇਖੋ ਇੱਕ ਕੋਈ ਵੀ ਜਾਨਵਰ ਆ, ਬੇਜ਼ਬਾਨ ਕੁੱਤੇ ਨੂੰ ਵੀ ਨੀਂਦ ਦੀਆਂ ਗੋਲੀਆਂ ਪਾਈਆਂ ਗਈਆਂ ਕਿ ਤਾਂ ਕਿ ਜਿਹੜਾ ਉਹ ਸੁੱਤਾ ਰਹੇ, ਭੌਂਕ ਨਾ ਸਕੇ। ਐਡੀ ਦਰਿੰਦਗੀ ਦੇ ਨਾਲ ਜਦੋਂ ਗੁਰਵਿੰਦਰ ਸਿੰਘ ਨੂੰ ਇਹ ਸਾਰਾ ਕੁਝ ਕਰਦੇ ਹੋਏ ਜਦੋਂ ਉਹਨੂੰ ਬੇਹੋਸ਼ੀ ਦੇ ਵਿੱਚ ਜਦੋਂ ਪਤਾ ਲੱਗਿਆ ਕਿ ਉਹਦਾ ਆਸ਼ਕ ਆਇਆ, ਤਾਂ ਗੁਰਵਿੰਦਰ ਸਿੰਘ ਨੇ ਪੁੱਛਣਾ ਜਦੋਂ ਚਾਹਿਆ ਤੇ ਐਨੇ ਦੇ ਵਿੱਚ ਇਹਨਾਂ ਨੇ ਫੜਨਾ ਸ਼ੁਰੂ ਕੀਤਾ ਤੇ ਗੁਰਵਿੰਦਰ ਸਿੰਘ ਪੌੜੀਆਂ ਚੜ੍ਹਦਾ ਹੋਇਆ ਜਿਹੜਾ ਉੱਥੇ ਪੌੜੀਆਂ ਦੇ ਵਿੱਚ ਹੀ ਡਿੱਗ ਪਿਆ। ਇਹਨਾਂ ਪਾਪੀਆਂ, ਇਹਨਾਂ ਦਰਿੰਦਿਆਂ ਨੇ, ਇਹਨਾਂ ਸਪਣੀ ਨੇ ਉਹਨਾਂ ਨੂੰ ਘੜੀਸ ਕੇ ਜਿਹੜਾ ਉਹਦਾ ਗਲਾ ਦਬਾ ਦਿੱਤਾ। ਇੱਥੋਂ ਤੱਕ ਕਿ ਉਹਦੇ ਜਿਹੜਾ ਪੈਰ ਫੜੇ ਗਏ, ਬਾਹਾਂ ਫੜੀਆਂ ਗਈਆਂ, ਤਿੰਨ ਜਾਣੇ ਇੱਕ ਇੱਕ ਪਾਸੇ, ਇਕੱਲਾ ਮਨੁੱਖ ਕੀ ਕਰ ਲਊਗਾ ਤਿੰਨ ਦੇ ਮੂਹਰੇ? ਤੇ ਫਿਰ ਇਹਨੇ ਇੱਕ ਕਹਾਣੀ ਬਣਾਈ ਕਿ ਕਹਿੰਦੀ ਸਾਡੇ ਘਰ ਚੋਰ ਆ ਗਏ, ਚੋਰ ਆ ਗਏ ਤੇ ਸਾਡਾ ਸਿਉਣਾ ਲੁੱਟ ਕੇ ਲੈ ਗਏ, ਮੇਰੇ ਪਤੀ ਨੂੰ ਮਾਰ ਗਏ। ਪਰ ਇਹ ਗੱਲ ਕਿਸੇ ਨੂੰ ਹਾਜ਼ਮ ਨਹੀਂ ਆਉਂਦੀ ਸੀ, ਕਿਉਂਕਿ ਜਿਹੜਾ ਪਤਾ ਲੱਗ ਜਾਂਦਾ ਮਨੁੱਖ ਦੇ ਜਿਹੜਾ ਚਿਹਰੇ ਤੋਂ ਪਤਾ ਲੱਗ ਜਾਂਦਾ, ਉਹਦੇ ਰੌਣਕ ਲਾਉਣ ਤੋਂ ਪਤਾ ਲੱਗ ਜਾਂਦਾ। ਜਦੋਂ ਪੁਲਿਸ ਨੇ ਪੂਰੀ ਸਾਣ-ਬਾਣ ਕੀਤੀ ਤਾਂ ਇਹਨਾਂ ਦੇ ਚੰਗਾ ਪਟਾ ਫੇਰਿਆ, ਤਾਂ ਫਿਰ ਇਹਨਾਂ ਨੇ ਪੁੱਟ-ਪੁੱਟ ਕੇ ਸਾਰਾ ਕੁਝ ਦੱਸਿਆ ਕਿ ਕਿਵੇਂ ਜਿਹੜਾ ਉਹਨੂੰ ਤਿੰਨ ਵਾਰੀ ਜਿਹੜੀ ਉਹਨੂੰ ਜ਼ਹਿਰੀਲੀ ਚੀਜ਼ ਜ਼ਹਿਰ ਦਿੱਤੀ ਗਈ, ਜਿਹੜਾ ਕਿ ਤੀਜੀ ਵਾਰ ਤਾਂ ਉਹਨੂੰ ਖਤਮ ਹੀ ਕਰ ਦਿੱਤਾ ਆਪਣੇ ਪਤੀ ਨੂੰ। ਕਿਵੇਂ ਇਹ ਡੈਣ ਬਣੀ ਆ ਜਿਹੜੀ ਇੱਕ ਪੁੱਤਰਾਂ ਵਾਂਗ ਪਾਲ ਰਹੇ ਸੀ ਆਪਣੀ ਪਤਨੀ ਨੂੰ, ਤੇ ਜਿਹੜਾ ਨਾਲ ਉਹਦਾ ਪਿਤਾ ਉਹਨੂੰ ਪੁੱਤ ਪੁੱਤ ਕਹਿੰਦਾ ਸੀ, ਪਰ ਆਖਰ ਜਿਹੜਾ ਡੈਣ ਨੇ ਜਿਹੜਾ ਡੱਸ ਹੀ ਲਿਆ। ਉਹ ਨੌਜਵਾਨ ਚੜ੍ਹਦਾ ਉਮਰ ਦੀ ਜਿਹੜਾ ਇਕਲੌਤਾ ਪੁੱਤ ਆ ਜਿਹੜਾ ਉਹ ਮਾਪਿਆਂ ਤੋਂ ਖੋਹ ਲਿਆ। ਇਸ ਸਮਾਜ ਦੇ ਵਿੱਚ ਜਿਹੜਾ ਅਜਿਹੀਆਂ ਸਪਣੀਆਂ ਜਿਹੜੀਆਂ ਨਿੱਤ ਜਿਹੜਾ ਆਪਣੇ ਪਤੀਆਂ ਨੂੰ, ਆਪਣੇ ਪੁੱਤਰਾਂ ਨੂੰ ਡੱਸ ਰਹੀਆਂ ਨੇ, ਆਪਣੇ ਭਰਾਵਾਂ ਨੂੰ ਡੱਸ ਰਹੀਆਂ ਨੇ, ਇਹਨਾਂ ਦੇ ਲਈ ਇੱਕ ਵੱਖਰਾ ਕਾਨੂੰਨ ਬਣਨਾ ਚਾਹੀਦਾ, ਜਿਹੜਾ ਕਿ ਜੇਲ੍ਹ ਦੇ ਵਿੱਚ ਤੜਫ ਤੜਫ ਕੇ ਮਰਨਗੇ। ਬੇਸ਼ੱਕ ਹੁਣ ਇਸ ਡੈਣ ਦੇ ਜਿਹੜਾ ਪਰਿਵਾਰ ਵੱਲੋਂ, ਜਿਹੜਾ ਉਹਨਾਂ ਦੀ ਮਾਤਾ ਵੱਲੋਂ, ਉਹਨਾਂ ਦੇ ਭਰਾਵਾਂ ਵੱਲੋਂ, ਉਹਨਾਂ ਦੇ ਪਿਤਾ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਇਹ ਰੁਪਿੰਦਰ ਕੌਰ ਆ ਤੇ ਇਹ ਇੱਕ ਸਪਣੀ ਦੀ ਤਰ੍ਹਾਂ ਗੀ, ਤੇ ਇਹਨੂੰ ਜਿਹੜਾ ਪੁਲਿਸ ਕੋਈ ਵੀ ਜਿਹੜਾ ਢਿੱਲ ਨਾ ਵਰਤੀ ਜਾਵੇ। ਸਾਡੀ ਇਹ ਕਹਿੰਦੇ ਲੜਕੀ ਨਹੀਂ, ਇੱਕ ਡੈਣ ਆ ਜਿਹੜਾ, ਇਸ ਨੂੰ ਜਿਹੜਾ ਸਖਤ ਤੋਂ ਸਖਤ ਜਿਹੜਾ ਸਜ਼ਾਵਾਂ ਦਿੱਤੀਆਂ ਜਾਣ। ਬੇਸ਼ੱਕ ਹੁਣ ਪੁਲਿਸ ਨੇ ਜਿਹੜਾ ਇਹਨਾਂ ਤਿੰਨਾਂ ਆਰੋਪੀਆਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ, ਪਰ ਕੀ ਸਮਾਜ ਦੇ ਵਿੱਚ ਹੁਣ ਕੀਹਤੇ ਵਿਸ਼ਵਾਸ ਕੀਤਾ ਜਾਵੇ? ਆਪਾਂ ਨਿੱਤ ਖਬਰਾਂ ਪੜ੍ਹਦੇ ਹਾਂ, ਸੁਣਦੇ ਹਾਂ, ਕਿਤੇ ਪਿਤਾ ਵੱਲੋਂ ਪੁੱਤ ਨੂੰ ਮਾਰ ਦਿੱਤਾ ਦਿੱਤਾ ਜਾਂਦਾ, ਪੁੱਤ ਵੱਲੋਂ ਪਿਤਾ ਨੂੰ ਮਾਰ ਦਿੱਤਾ ਜਾਂਦਾ, ਕਿਤੇ ਇਹੋ ਜਿਹੀਆਂ ਸਪਣੀਆਂ ਆਪਣੇ ਪਤੀਆਂ ਨੂੰ ਡੰਕ ਲੈਂਦੀਆਂ ਨੇ। ਬਹੁਤ ਜਿਹੜੇ ਅਜਿਹੇ ਮਾਮਲੇ ਨੇ, ਜਿਹੜਾ ਗੁੰਝਲਦਾਰ ਮਾਮਲੇ ਨੇ, ਜਿਹੜਾ ਅਜੇ ਵੀ ਜਿਹੜਾ ਲਟਕਦੇ ਪਏ ਨੇ, ਜਿਹੜਾ ਕਈ ਜਿਹੜਾ ਪਤੀਆਂ ਵੱਲੋਂ, ਕਈ ਪਿਤਾ ਵੱਲੋਂ ਆਪਣੀਆਂ ਲੜਕੀਆਂ ਨੂੰ ਵੀ ਜਿਹੜਾ ਮਾਰ ਕੇ ਖਪਾਇਆ ਹੋਇਆ। ਬਹੁਤ ਮਾਮਲੇ ਨੇ। ਜੇਕਰ ਪੁਲਿਸ ਸੰਜੀਦਾ ਦੇ ਨਾਲ ਪੜਤਾਲ ਕਰੇ, ਜਿਹੜਾ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜਾ ਗਲੀ ਮੁਹੱਲਿਆਂ ਤੋਂ ਪੁੱਛਿਆ ਜਾਵੇ, ਬਹੁਤ ਕੁਝ ਜਿਹੜਾ ਸਾਹਮਣੇ ਆ ਸਕਦਾ ਗਾ। ਤੇ ਦੂਸਰੀ ਖਬਰ ਜੁੜੀ ਆ ਰਵਨੀਤ ਸਿੰਘ ਬਿੱਟੂ, ਜੋ ਕੋਈ ਭਾਜਪਾ ਦੇ ਮੰਤਰੀ ਆ, ਉਹਨਾਂ ਨੇ ਇੱਕ ਵੱਡਾ ਬਿਆਨ ਦੇ ਦਿੱਤਾ, ਕਿਉਂਕਿ ਉਹ ਪਹਿਲਾਂ ਕਾਂਗਰਸ ਦੇ ਵਿੱਚ ਕਾਫੀ ਟਾਈਮ ਜਿਹੜਾ ਐਮ ਐਲ ਏ ਵੀ ਰਹੇ ਆ, ਤੇ ਉਹਨਾਂ ਨੇ ਜਿਹੜਾ ਇੱਕ ਬਿਆਨ ਦਿੱਤਾ ਹੈਗਾ, ਕਹਿੰਦਾ ਕਾਂਗਰਸ ਦੇ ਵਿੱਚ ਕੌਂਸਲਰ ਦੀ ਚੋਣ ਤੋਂ ਲੈ ਕੇ ਸੀ ਐਮ ਯਾਨੀ ਕਿ ਮੁੱਖ ਮੰਤਰੀ ਤੱਕ ਜਿਹੜਾ ਟਿਕਟਾਂ ਦੀ ਜਿਹੜਾ ਬੋਲੀ ਲੱਗਦੀ ਆ। ਇਹ ਵੱਡੇ ਸਵਾਲ ਖੜ੍ਹੇ ਕੀਤੇ। ਰਵਨੀਤ ਬਿੱਟੂ ਦਾ ਬਿਆਨ ਆਇਆ, ਉਹਨੇ ਦੱਸਿਆ ਕਿ ਜਿਹੜਾ ਇਹ ਹੇਠਲੇ ਪੱਧਰ ਤੋਂ ਆਪਾਂ ਕੌਂਸਲਰ ਤੋਂ ਕੇ ਆਉਣੇ ਕਿ ਮੁੱਖ ਮੰਤਰੀ ਤੱਕ ਜਿਹੜੀ ਇੱਕ ਬੋਲੀ ਲੱਗਦੀ ਹੈ, ਇਹ ਬਿਆਨ ਨੂੰ ਵੀ ਤੁਸੀਂ ਕਿਵੇਂ ਵੇਖਦੇ ਹੋ? ਦੋਨੇ ਜਿਹੜੇ ਇਹ ਖਬਰਾਂ ਨੇ ਜਿਹੜਾ ਅੱਜ ਤੁਹਾਨੂੰ ਦੱਸਿਆ ਹੈਗਾ, ਹਿਰਦੇ ਵਲੂੰਧਰ ਵਾਲੀ ਖਬਰ ਤੁਹਾਨੂੰ ਪਹਿਲਾਂ ਸੁਣਾ ਕੇ ਹਟਿਆ, ਤੇ ਆਪਣੇ ਕਮੈਂਟ ਵਿਚਾਰ ਜ਼ਰੂਰ ਲਿਖਣੇ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।